ਦੋਸਤੋ, ਅੱਜ ਆਪਣੀ ਗੱਲਬਾਤ ਦਾ ਵਿਸ਼ਾ ਹੈ ਹੇਮਕੁੰਟ ਸਾਹਿਬ ਦਾ ਸਾਡੇ ਦਸ਼ਮੇਸ਼ ਪਿਤਾ ਜੀ ਦੇ ਜੀਵਨ ਨਾਲ ਕੋਈ ਵੀ ਸੰਬੰਧ ਨਹੀਂ ਹੈ। ਦੋਸਤੋ, ਹੇਮਕੁੰਟ ਦੀ ਯਾਤਰਾ ਕਰਨ ਵਾਸਤੇ ਪੰਜਾਬ ਵਿੱਚੋਂ ਲੱਖਾਂ ਹੀ ਸਿੱਖ ਸ਼ਰਧਾਲੂ ਜਾਂਦੇ ਹਨ। ਮੰਨਿਆ ਇਹ ਜਾਂਦਾ ਹੈ ਕਿ ਸਾਡੇ ਦਸ਼ਮੇਸ਼ ਪਿਤਾ ਜੀ ਨੇ ਹੇਮਕੁੰਟ ਸਾਹਿਬ ਵਿਖੇ ਆਪਣੇ ਪਿਛਲੇ ਜਨਮ ਵਿੱਚ ਭਗਤੀ ਕੀਤੀ ਸੀ, ਜਦੋਂ ਕਿ ਸਾਡੀ ਗੁਰਬਾਣੀ ਕਿਸੇ ਵੀ ਅਗਲੇ ਜਾਂ ਪਿਛਲੇ ਜਨਮ ਨੂੰ ਨਹੀਂ ਮੰਨਦੀ। ਦਸਮ ਗ੍ਰੰਥ, ਜਿਸ ਨੂੰ ਸਾਡੇ ਗੁਰੂ ਸਾਹਿਬ ਜੀ ਦੀ ਰਚਨਾ ਮੰਨਿਆ ਜਾਂਦਾ ਹੈ, ਇਸ ਵਿੱਚ ਗੁਰੂ ਸਾਹਿਬ ਜੀ ਦੇ ਪਿਛਲੇ ਜਨਮ ਦੀ ਕਹਾਣੀ ਲਿਖੀ ਹੋਈ ਹੈ। ਹੁਣ ਸੋਚਣ ਵਾਲੀ ਗੱਲ ਇਹ ਹੈ ਕਿ ਗੁਰੂ ਸਾਹਿਬ ਆਪਣੇ ਤੋਂ ਪਹਿਲਾਂ ਵਾਲੇ ਗੁਰੂ ਸਾਹਿਬਾਨਾਂ ਦੀ ਵਿਚਾਰਧਾਰਾ ਦੇ ਉਲਟ ਕਿਵੇਂ ਕੋਈ ਗੱਲ ਲਿਖ ਸਕਦੇ ਸਨ? ਕੀ ਉਹਨਾਂ ਨੇ ਆਪਣੇ ਤੋਂ ਪਹਿਲਾਂ ਵਾਲੇ ਗੁਰੂਆਂ ਦੀ ਬਾਣੀ ਨੂੰ ਪੜ੍ਹਿਆ ਨਹੀਂ ਹੋਵੇਗਾ? ਇਸ ਤਰ੍ਹਾਂ ਅਸੀਂ ਕਹਿ ਸਕਦੇ ਹਾਂ ਕਿ ਹੇਮਕੁੰਟ ਦਾ ਸਥਾਨ ਕਿਸੇ ਪੁਜਾਰੀ ਦੀ ਦੇਣ ਹੈ, ਜਿਸ ਵਿੱਚ ਸਾਡੇ ਗੁਰੂ ਸਾਹਿਬ ਜੀ ਦੀ ਜ਼ਿੰਦਗੀ ਨਾਲ ਕੋਈ ਸੰਬੰਧ ਨਹੀਂ ਹੈ। ਸਾਡੇ ਦਸ਼ਮੇਸ਼ ਪਿਤਾ ਜੀ ਤਾਂ ਆਪਣੀ ਬਿਆਲੀ ਸਾਲ ਦੀ ਜ਼ਿੰਦਗੀ ਵਿੱਚ ਹੇਮਕੁੰਟ ਦੀ ਧਰਤੀ ਉੱਪਰ ਇੱਕ ਵਾਰ ਵੀ ਨਹੀਂ ਗਏ ਸਨ। ਹੇਮਕੁੰਟ ਦਾ ਇਹ ਸਥਾਨ ਸੌ ਸਾਲ ਤੋਂ ਵੀ ਘੱਟ ਪੁਰਾਣਾ ਹੈ, ਜਿਸ ਨੂੰ ਇੱਕ ਨਿਰਮਲੇ ਫੌਜੀ ਨੇ ਲੱਭ ਕੇ ਇਸ ਦਾ ਬਾਅਦ ਵਿੱਚ ਪ੍ਰਚਾਰ ਕਰਵਾ ਦਿੱਤਾ। ਦੋਸਤੋ, ਜੇਕਰ ਅਸੀਂ ਸਾਡੇ ਗੁਰੂ ਸਾਹਿਬ ਜੀ ਦੀ ਪਿਛਲੇ ਜਨਮ ਵਿੱਚ ਕੀਤੀ ਗਈ ਭਗਤੀ ਵਾਲੀ ਗੱਲ ਨੂੰ ਸੱਚ ਮੰਨ ਕੇ ਹੇਮਕੁੰਟ ਦੀ ਯਾਤਰਾ ਕਰਦੇ ਹਾਂ, ਤਾਂ ਅਸੀਂ ਇੱਕ ਹਿਸਾਬ ਨਾਲ ਸਾਡੀ ਗੁਰਬਾਣੀ ਦੀ ਤੋਹੀਨ ਕਰ ਰਹੇ ਹਾਂ, ਉਸ ਦੇ ਉਲਟ ਜਾ ਰਹੇ ਹਾਂ, ਕਿਉਂਕਿ ਗੁਰਬਾਣੀ ਕਿਸੇ ਵੀ ਅਗਲੇ ਪਿਛਲੇ ਜਨਮ ਨੂੰ ਨਹੀਂ ਮੰਨਦੀ। ਅਗਲੇ ਜਾਂ ਪਿਛਲੇ ਜਨਮ ਵਾਲੀਆਂ ਇਹੋ ਜਿਹੀਆਂ ਕਹਾਣੀਆਂ ਹਿੰਦੂ ਮਤ ਵਿੱਚ ਆਮ ਪ੍ਰਚਲਿਤ ਹਨ, ਪਰ ਅਸੀਂ ਆਪਣੇ ਆਪ ਨੂੰ ਇੱਕ ਵੱਖਰੀ ਕੌਮ ਅਖਵਾਉਣ ਵਾਲੇ ਖੁਦ ਹੀ ਇਹੋ ਜਿਹੀਆਂ ਕਹਾਣੀਆਂ ਉੱਪਰ ਵਿਸ਼ਵਾਸ ਕਰਕੇ ਆਪਣੇ ਆਪ ਨੂੰ ਹਿੰਦੂ ਸਾਬਤ ਕਰਨ ਵਿੱਚ ਲੱਗੇ ਹੋਏ ਹਾਂ।
ਆਹ ਪੱਚੀ ਤੀਹ ਸਾਲ ਵਾਲੀ ਨੌਜਵਾਨ ਪੀੜ੍ਹੀ ਨੇ ਤਾਂ ਆਪਣੇ ਇਤਿਹਾਸ ਨੂੰ ਪੜ੍ਹਨਾ ਬਿਲਕੁਲ ਹੀ ਬੰਦ ਕਰ ਦਿੱਤਾ ਹੈ। ਇਹਨਾਂ ਕੋਲ ਕੋਲੋਂ ਬਸ ਮੂਸੇ ਵਾਲੇ ਦੀ ਗੱਲ ਕਰ ਲਵੋ, ਹਥਿਆਰਾਂ ਵਾਲੇ ਗੀਤਾਂ ਦੀ ਗੱਲ ਕਰ ਲਵੋ, ਦੀਪ ਸਿੱਧੂ ਦੀ ਗੱਲ ਕਰ ਲਵੋ, ਭਿੰਡਰਾਂ ਵਾਲੇ ਦੀ ਗੱਲ ਕਰ ਲਵੋ, ਅੰਮ੍ਰਿਤਪਾਲ ਦੀ ਗੱਲ ਕਰ ਲਵੋ, ਖਾਲਿਸਤਾਨ ਦੀ ਗੱਲ ਕਰ ਲਵੋ। ਇਸ ਤੋਂ ਬਿਨਾਂ ਇਹਨਾਂ ਨੂੰ ਆਪਣੇ ਦਸ ਗੁਰੂਆਂ ਦਾ, ਬਹੁਤ ਸਾਰਿਆਂ ਨੂੰ ਨਾ ਆਪਣੇ ਦਸ ਗੁਰੂਆਂ ਦੇ ਨਾਂ ਵੀ ਯਾਦ ਨਹੀਂ ਹੋਣਗੇ। ਦੋਸਤੋ, ਅਸੀਂ ਅਗਿਆਨਤਾ ਵਸ ਹੋ ਕੇ ਗੁਰਬਾਣੀ ਦੇ ਉਲਟ ਤਾਂ ਜਾ ਹੀ ਰਹੇ ਹਾਂ, ਦੂਸਰਾ ਅਸੀਂ ਕੁਦਰਤ ਨਾਲ ਛੇੜਛਾੜ ਕਰ ਰਹੇ ਹਾਂ। ਹੇਮਕੁੰਟ ਵਿਖੇ ਲੱਖਾਂ ਦੀ ਤਾਦਾਦ ਵਿੱਚ ਜਾਣ ਵਾਲੇ ਜਾਣ ਕਰਕੇ ਪਹਾੜਾਂ ਨੂੰ ਤੋੜ ਕੇ ਸੜਕਾਂ ਬਣਾਉਣੀਆਂ ਪੈਂਦੀਆਂ ਹਨ। ਫਿਰ ਅਸੀਂ ਉੱਪਰ ਜਾ ਕੇ ਕੁਦਰਤ ਦੀ ਗੋਦ ਵਿੱਚ ਜਾ ਕੇ ਗੰਦਗੀ ਪਾਉਂਦੇ ਹਾਂ, ਮਲ ਮੂਤਰ ਕਰਦੇ ਹਾਂ, ਖਾਣ ਪੀਣ ਦਾ ਜੋ ਸਮਾਨ ਹੈ ਉਸਦਾ ਕਚਰਾ ਖਿਲਾਰਦੇ ਹਾਂ। ਇੰਨੀ ਭੀੜ ਵਿੱਚ ਜਾ ਕੇ ਇੱਕ ਦੂਜੇ ਵਿੱਚ ਬਿਮਾਰੀਆਂ ਨੂੰ ਵੰਡਦੇ ਹਾਂ। ਅਸਲ ਵਿੱਚ ਅਸੀਂ ਆਪਣੇ ਗੁਰੂਆਂ ਦੀ ਵਿਚਾਰਧਾਰਾ ਨੂੰ ਸਮਝ ਹੀ ਨਹੀਂ ਸਕੇ। ਸਾਨੂੰ ਪੁਜਾਰੀ ਤਬਕੇ ਨੇ ਇੰਨਾ ਭੰਬਲ ਭੂਸੇ ਵਿੱਚ ਪਾ ਰੱਖਿਆ ਹੈ ਕਿ ਅਸੀਂ ਬਿਨਾਂ ਮਤਲਬ ਤੋਂ ਥਾਂ ਥਾਂ ਭਟਕ ਰਹੇ ਹਾਂ। ਕਿੰਨਾ ਚੰਗਾ ਹੋਵੇ ਕਿ ਅਸੀਂ ਆਪਣੇ ਗੁਰੂਆਂ ਵੱਲੋਂ ਗੁਰਬਾਣੀ ਦੇ ਰੂਪ ਵਿੱਚ ਦਿੱਤੇ ਹੋਏ ਗਿਆਨ ਨੂੰ ਅਰਥਾਂ ਸਮੇਤ ਸਮਝ ਲਈਏ, ਤਾਂ ਕਿ ਸਾਨੂੰ ਸੱਚ ਅਤੇ ਝੂਠ ਦਾ ਪਤਾ ਲੱਗ ਸਕੇ। ਫਿਰ ਅਸੀਂ ਝੱਟ ਪਰਖ ਕਰ ਲਵਾਂਗੇ ਕਿ ਇਹ ਪੁਜਾਰੀਆਂ ਵੱਲੋਂ ਜਿਹੜੇ ਗ੍ਰੰਥਾਂ ਦਾ ਹਵਾਲਾ ਦਿੱਤਾ ਗਿਆ ਹੈ, ਉਹ ਗ੍ਰੰਥ ਸਾਡੀ ਗੁਰਬਾਣੀ ਨਾਲ ਮੇਲ ਖਾਂਦੇ ਹਨ ਜਾਂ ਨਹੀਂ। ਜਿਸ ਦਿਨ ਅਸੀਂ ਇਹ ਕੰਮ ਕਰ ਲਿਆ, ਉਸ ਦਿਨ ਤੋਂ ਪੁਜਾਰੀ ਲਾਣਾ ਇਹ ਆਪਣਾ ਬੋਰੀ ਬਿਸਤਰਾ ਬੰਨ੍ਹ ਕੇ ਭੱਜ ਜਾਵੇਗਾ ਅਤੇ ਸਾਨੂੰ ਦੁਬਾਰਾ ਕਦੀ ਵੀ ਗੁੰਮਰਾਹ ਨਹੀਂ ਕਰ ਸਕੇਗਾ। ਵਿਚਾਰ ਚੰਗੇ ਲੱਗਣ ਤਾਂ ਵੀਡੀਓ ਨੂੰ ਅੱਗੇ ਸ਼ੇਅਰ ਕਰ ਦਿਓ, ਚੈਨਲ ਨੂੰ subscribe ਕਰ ਦਿਓ। ਆਪ ਸਭ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।